ਡੈਂਟਿੰਗ ਪੈਂਟਿੰਗ ਦਾ ਕੰਮ ਕਰਦਾ ਵਿਅਕਤੀ ਮੰਗ ਬੈਠਾ ਫਰੌਤੀ ਤੇ ਫਿਰ ਚੜ ਗਿਆ ਪੁਲਿਸ ਦੇ ਹੱਥ। ਬਠਿੰਡਾ ਪੁਲਿਸ ਵੱਲੋਂ ਕੀਤੀ ਗਈ ਅੱਜ ਪ੍ਰੈਸ ਕਾਨਫਰੰਸ। ਬਠਿੰਡਾ ਪੁਲਿਸ ਵੱਲੋਂ ਫਰੌਤੀ ਮੰਗਣ ਵਾਲਿਆਂ ਤੇ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਤੇ ਅੱਜ ਬਠਿੰਡਾ ਦੇ ਐਸਐਸਪੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਬਠਿੰਡਾ ਦੇ ਅੰਦਰ ਇੱਕ ਵਿਅਕਤੀ ਜੋ ਡੈਂਟਿੰਗ ਪੈਂਟਿੰਗ ਦਾ ਕੰਮ ਕਰਦਾ ਹੈ, ਉਹ ਆਪਣਾ ਬਠਿੰਡਾ ਸ਼ਹਿਰ ਦੇ ਅੰਦਰ ਕਈ ਵਿਅਕਤੀਆਂ ਤੋਂ ਉਸਨੇ ਫਰੌਤੀ ਮੰਗੀ ਸੀ, ਜਿਸ ਨੂੰ ਲੈ ਕੇ ਬਠਿੰਡਾ ਪੁਲਿਸ ਨੇ ਇਸ ਮਾਮਲੇ ਨੂੰ ਟਰੇਸ ਕੀਤਾ ਤੇ ਇਸ ਵਿਅਕਤੀ ਨੂੰ ਇ- ਇਹਨਾਂ ਵੱਲੋਂ ਗ੍ਰਿਫਤਾਰ ਕੀਤਾ ਗਿਆ। ਹੁਣ ਇਸ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਨੂੰ ਲੈ ਕੇ ਬਠਿੰਡਾ ਅਮ, ਦੇ ਐਸਐਸਪੀ ਨੇ ਲੋਕਾਂ ਨੂੰ ਇਹ ਗੱਲ ਆਖੀ ਹੈ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ। ਅਗਰ ਇਸ ਤਰ੍ਹਾਂ ਦੀ ਕੋਈ ਫਰੌਤੀ ਦੀ ਕਾਲ ਆਉਂਦੀ ਹੈ ਆਉਂਦੀ ਹੈ ਤਾਂ ਤੁਸੀਂ ਬਠਿੰਡਾ ਪੁਲਿਸ ਦੇ ਨਾਲ ਸੰਪਰਕ ਕਰੋ, ਕਿਉਂਕਿ ਇਹੋ ਜਿਹੇ ਵਿਅਕਤੀਆਂ ਦੇ ਉੱਤੇ ਅ, ਇ- ਇਹਨਾਂ ਵੱਲੋਂ ਲਗਾਤਾਰ ਅ, ਆਪਣਾ ਬਠਿੰਡਾ ਪੁਲਿਸ ਵੱਲੋਂ ਨੱਥ ਪਾਈ ਜਾ ਰਹੀ ਹੈ। ਤੇ ਇਸ ਵਿਅਕਤੀ ਨੂੰ ਅੱਜ ਆਪਣਾ ਗ੍ਰਿਫਤਾਰ ਕਰਕੇ ਇਸ ਨੂੰ ਅੱਜ ਆਪਣਾ ਮੀਡੀਆ ਸਾਹਮਣੇ ਇਸ ਨੂੰ ਰੂਬਰੂ ਕੀਤਾ ਗਿਆ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਇਹ ਵਿਅਕਤੀ ਹੈ ਜੋ ਇੱਕ ਬਠਿੰਡਾ ਸ਼ਹਿਰ ਦੇ ਅੰਦਰ ਡੈਂਟਿੰਗ ਪੈਂਟਿੰਗ ਦੀ ਕੰਮ ਦੇ ਅਮ, ਆਪਣੀ ਦੁਕਾਨ ਦੇ ਉੱਤੇ ਕੰਮ ਕਰਦਾ ਹੈ ਅਤੇ ਇਸ ਨੇ ਬਠਿੰਡਾ ਸ਼ਹਿਰ ਦੇ ਅੰਦਰ ਕਈ ਵਿਅਕਤੀਆਂ ਤੋਂ ਫਰੌਤੀ ਮੰਗੀ ਅਤੇ ਇਸ ਨੂੰ ਬਠਿੰਡਾ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਤੇ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਤਿ ਸ੍ਰੀ ਅਕਾਲ ਜੀ। ਸਾਡੇ ਅ, ਬਠਿੰਡੇ ਦੇ ਵਿੱਚ ਪਹਿਲਾਂ ਹੀ ਕੁਝ ਦਿਨਾਂ ਪਹਿਲਾਂ ਇੱਕ ਵਿਅਕਤੀ ਨੂੰ ਥ੍ਰੈਟਨ ਕਾਲ ਆਈ ਸੀਗੀ, ਜਿਹੜੀ ਐਕਸਟੋਰਸ਼ਨ ਦੀ ਕਾਲ ਆਈ ਸੀਗੀ, ਤਾਂ ਉਹਨਾਂ ਨੇ ਪੁਲਿਸ ਨੂੰ ਦੱਸਿਆ। ਉਹਦੇ ਵਿੱਚ ਇਮੀਡੀਏਟਲੀ ਸਾਡੇ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਨੰਬਰ ਸਤਾਸੀ ਹੈ ਮਿਤੀ ਚੌਦਾਂ ਸੱਤ ਦੋ ਹਜ਼ਾਰ ਚੌਵੀ ਦੀ ਤੇ ਇਹ ਜਿਹੜੇ ਹੈਗੇ ਤਿੰਨ ਸੌ ਅੱਠ ਸਬਸੈਕਸ਼ਨ ਚਾਰ ਤੇ ਤਿੰਨ ਸੌ ਇਕਵੰਜਾ ਸਬਸੈਕਸ਼ਨ ਤਿੰਨ ਜਿਹੜਾ ਬੀਐਨਐਸ ਹੈ, ਉਹਦੇ ਵਿੱਚ ਥਾਣਾ ਕੋਤਵਾਲੀ ਪਰਚਾ ਦਰਜ ਕੀਤਾ ਗਿਆ ਸੀ। ਬਾਅਦ ਦੇ ਵਿੱਚ ਸਾਡੀ ਟੀਮਸ ਨੇ S P city, S P D, D S P city to, incharge C I A to ਤੇ ਬਾਕੀ ਸਟਾਫ ਨੇ, ਇਹਨਾਂ ਨੇ ਮਿਲ ਕੇ ਜਿਹੜੀ ਕਾਫੀ ਮਿਹਨਤ ਕੀਤੀ ਤੇ ਉਸ ਦੇ ਵਿੱਚ ਅਲਟੀਮੇਟਲੀ ਟਰੇਸ ਕਰ ਲਿਆ। ਪਤਾ ਲੱਗਿਆ ਕਿ ਇਹ ਇੱਕ ਫੇਕ ਰੈਂਸਮ ਟਾਈਪ ਕਾਲ ਸੀਗੀ। ਜਿਹੜਾ ਵਿਅਕਤੀ ਸੀਗਾ, ਉਹਦਾ ਕਿਸੇ ਵੀ ਕਿਸੇ ਗੈਂਗਸਟਰ ਨਾਲ ਇਸ ਤਰੀਕੇ ਨਾਲ ਕੋਈ ਸੰਬੰਧ ਨਹੀਂ ਸੀਗਾ, ਨਾ ਹੀ ਕੋਈ ਉਹਦਾ ਅਪਰਾਧਿਕ ਪਿਛੋਕੜ ਸੀਗਾ। ਤੇ ਲੇਕਿਨ ਉਹਨੇ ਜਿਹੜਾ ਹੈਗਾ ਇਸ ਇੱਕ ਜਿਹੜੀ ਕਾਲ ਕੀਤੀ ਸੀਗੀ ਫਿਰੌਤੀ ਵਾਲੀ, ਇਹਦੇ ਵਿੱਚ ਜਿਸ ਬੰਦੇ ਨੂੰ ਕੀਤੀ ਸੀਗੀ, ਉਹਨੂੰ ਉਹਦੇ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀ, ਉਹਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਸੀਗੀ। ਤੇ ਜਿਹੜੀ ਮੁੱਢਲੀ ਤਫਤੀਸ਼ ਹੋਈ, ਉਹਦੇ ਵਿੱਚ ਇਹ ਸਾਹਮਣੇ ਆਇਆ ਕਿ ਉਹਨੇ ਸਿਰਫ ਕਿਸੇ ਵਿਅਕਤੀ ਨੂੰ ਕਾਲ ਨਹੀਂ ਕੀਤੀ ਸੀਗੀ, ਬਲਕਿ ਦੋ ਤਿੰਨ ਜਣਿਆਂ ਨੂੰ ਬਠਿੰਡਾ ਸ਼ਹਿਰ ਦੇ ਵਿੱਚ ਹੋਰ ਵੀ ਕਾਲ ਕੀਤੀ ਸੀਗੀ। ਤੇ ਇਹਦੇ ਇਹਦਾ ਜਿਹੜਾ ਨਾਮ ਹੈਗਾ, ਇਹਦਾ ਨਾਮ ਹੈ ਵਿਨੈ ਕੁਮਾਰ, ਬਠਿੰਡਾ ਸ਼ਹਿਰ ਦਾ ਰਹਿਣ ਵਾਲਾ ਹੈਗਾ, ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਤੇ ਪਹਿਲਾਂ ਜਿਹੜਾ ਹੈਗਾ ਇਹਦਾ ਕੋਈ ਵੀ ਕ੍ਰਿਮੀਨਲ ਪਿਛੋਕੜ ਨਹੀਂ ਹੈ। ਤੇ ਤੁਹਾਡੇ ਰਾਹੀਂ ਲੋਕਾਂ ਨੂੰ ਅਸੀਂ ਇਹੀ ਰਿਕੁਐਸਟ ਦੁਬਾਰਾ ਕਰਨਾ ਚਾਹੁੰਦੇ ਹਾਂ ਕਿ ਜਦੋਂ ਵੀ ਇਸ ਤਰੀਕੇ ਦੀ ਕੋਈ ਕਾਲ ਆਉਂਦੀ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਦੱਸਿਆ ਜਾਵੇ, ਤਾਂ ਕਿ ਅਸੀਂ ਉਹਦੀ ਤਹਿ ਤੱਕ ਜਾ ਕੇ ਇਹ ਪਤਾ ਕਰ ਸਕੀਏ ਕਿ ਇਹਦੀ ਸੱਚਾਈ ਕੀ ਹੈ। ਜੀ, thank you.
ਮਕਸਦ ਕੀ ਸੀ ਸਰ ਕਰਨ ਦਾ? ਮਕਸਦ ਕੀ ਸੀ ਕਾਲ ਕਰਨ ਦਾ?
ਬੇਸਿਕਲੀ ਮਕਸਦ ਤਾਂ ਪੈਸੇ ਐਂਠਣੇ ਸੀ।
ਸਰ, ਕਿੰਨੇ ਫਰੌਤੀ ਮੰਗੀ ਸੀ ਨੇ?
ਇਹਨੇ ਪਹਿਲਾਂ ਤੀਹ ਲੱਖ ਦੀ ਫਿਰੌਤੀ ਮੰਗੀ ਸੀ।
ਉਸ ਤੋਂ ਬਾਅਦ?
ਤੀਹ ਲੱਖ ਤੇ ਕਾਇਮ ਰਿਹਾ ਸੀ।
ਸਰ, ਦੂਜੇ ਵਿਅਕਤੀ ਤੋਂ ਕਿੰਨੀ ਮੰਗੇ? ਦੋ ਬੰਦਿਆਂ ਦਾ ਨਾਮ ਲਿਸਟ 'ਚ ਹੈਗਾ।
ਨਹੀਂ ਨਾ ਜੀ, ਅਸੀਂ ਸਾਰਵਜਨਿਕ ਨਹੀਂ ਕਰ ਸਕਦੇ।
ਨਹੀਂ, ਦੋ ਮਾਮਲੇ ਦੱਸੇ, ਦੂਜੇ ਤੋਂ ਕਿੰਨੀ ਮੰਗੀ ਹੈ?
ਨਹੀਂ, ਅ, ਮਾਮਲੇ ਤਾਂ ਤਿੰਨ ਚਾਰ ਹੈਗੇ, ਇਹਨੇ ਤਿੰਨ ਚਾਰ ਜਗ੍ਹਾ ਕਾਲ ਕੀਤੀ ਸੀਗੀ, ਲੇਕਿਨ ਜਿਹੜਾ ਵਿਅਕਤੀ ਸਾਡੇ ਕੋਲ ਆਇਆ ਉਹਦੇ ਬਿਹਾਫ ਤੇ ਅਸੀਂ ਪਰਚਾ ਦਰਜ ਕਰਕੇ, ਬਾਕੀ ਇਹਦੀ ਤਫਤੀਸ਼ ਦੇ ਦੌਰਾਨ ਜਿਹੜੀ ਮੁੱਢਲੀ ਤਫਤੀਸ਼ ਹੋਈ ਉਹਦੇ ਵਿੱਚ ਸਾਹਮਣੇ ਆਇਆ ਕਿ ਇਹਨੇ ਮੰਨਿਆ ਕਿ ਮੈਂ ਦੋ ਤਿੰਨ ਜਗ੍ਹਾ ਹੋਰ ਵੀ ਕਾਲ ਕੀਤੀ ਸੀ।
ਸਰ, WhatsApp ਕਾਲ ਜਾਂ ਇੰਟਰਨੈਟ ਕਾਲ ਕਿਸ ਤਰ੍ਹਾਂ ਕਰ ਰਹੇ?
ਉਹ ਵੱਖ-ਵੱਖ ਤਰੀਕੇ ਦੀ ਕਾਲਿੰਗ ਕਰਦੇ। ਟੈਕਨੀਕਲ ਡਿਟੇਲ ਜਿਹੜੀ ਹੈਗੀ ਹੈ, ਕਈ ਵਾਰ ਅਸੀਂ ਡਿਊ ਟੂ ਸਿਕਿਉਰਿਟੀ ਰੀਜ਼ਨਸ ਉਹ ਨਹੀਂ ਦੱਸਦੇ।
ਸਰ, ਪੈਸੇ ਲਏ ਕਿਸੇ ਕੇਸ
ਸਰ, ਜਿਹੜੇ ਪਹਿਲਾਂ ਕਾਲਾਂ ਕੀਤੀਆਂ, ਕਿਸੇ ਨੂੰ ਪੈਸੇ ਵੀ ਅ, ਲਏ ਇਹਨਾਂ ਨੇ ਜਾਂ ਇਸ ਤਰ੍ਹਾਂ
ਲਏ ਕਿਸੇ ਕੇਸ ਪੈਸੇ ਇਹਨਾਂ ਨੇ?
ਨਹੀਂ, ਜਿਹੜਾ ਕੇਸ ਸਾਡੇ ਸਾਹਮਣੇ ਆਇਆ ਸੀਗਾ ਉਹਦੇ ਵਿੱਚ ਤਾਂ ਅਸੀਂ ਪੈਸੇ ਨਹੀਂ ਦੇਣ ਦਿੱਤੇ ਤਾਂ ਕਿਉਂਕਿ ਇਹਦਾ ਖੁਲਾਸਾ ਹੀ ਹੋ ਗਿਆ।
ਹੋਇਆ ਹੈ ਸਰ ਕੋਈ?
ਲੇਕਿਨ ਅ, ਇਹ ਅਸੀਂ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਕਿ ਪਹਿਲਾਂ ਇਸ ਤਰੀਕੇ ਨਾਲ ਕਿਸੇ ਤੋਂ ਐਸ਼ ਤਾਂ ਨਹੀਂ ਲਏ ਨੇ, ਲੇਕਿਨ ਜਿਹਦੀ ਤਫਤੀਸ਼ ਹੁਣ ਤੱਕ ਹੋਈ ਹੈ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ।
ਸਰ, ਜਿਹੜੇ ਤੁਸੀਂ ਤਿੰਨ ਕਹਿ ਰਹੇ ਹੋ, ਤਿੰਨ ਜਣਿਆਂ ਤੋਂ ਫਰੌਤੀ ਮੰਗੀ, ਤਾਂ ਤਿੰਨੋਂ ਬਠਿੰਡੇ ਸ਼ਹਿਰ ਫਿਰ ਬਿਲੋਂਗ ਕਰਦੇ?
ਜੀ, ਇਹਦੇ ਕਹੇ ਮੁਤਾਬਿਕ ਬਠਿੰਡੇ ਸ਼ਹਿਰ ਦੇ ਵਿੱਚ ਹੀ ਇਹਨੇ ਕੀਤੀ ਸੀਗਾ।
ਸਰ, ਇਹ ਬੇਸਿਕ ਕੰਮ ਕੀ ਕਰਦਾ ਸੀਗਾ ਇਹ?
ਇਹ ਡੈਂਟਿੰਗ ਪੇਂਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ ਜੀ ਇਹ। ਕੋਈ ਬਹੁਤ ਬਠਿੰਡਾ ਸ਼ਹਿਰ ਦੇ ਰਹਿਣ ਵਾਲਾ ਹੈ ਜੀ।
ਤੇ ਰਹਿ- ਰਹਿਣ ਵਾਲਾ ਕਿੱਥੋਂ ਦਾ ਸਰ ਇਹ?
ਸਰ, ਜਿਨ੍ਹਾਂ ਨੂੰ ਕਾਲ ਕਾਲ ਕੀਤੀ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦੇ ਰਿਲੇਸ਼ਨ ਹੈ, ਜਾਂ ਇਹਦੇ ਕੋਲ ਜਾਂਦੇ ਸੀ, ਕੰਮ ਕੁਮ ਕਰਾਉਣ ਜਾਂਦੇ ਸੀ, ਜਾਂ ਕਿਸ ਤਰ੍ਹਾਂ ਇਹਨੂੰ ਕਿਵੇਂ ਪਤਾ ਲੱਗੇ ਵੀ ਇਹ ਲੋਕਾਂ ਨੂੰ ਕਾਲ ਕੀਤੀ ਜਾਵੇ?
ਨਹੀਂ ਨਹੀਂ ਇਹਨੇ ਆਪਣਾ ਜਿਹੜਾ ਹੈਗਾ ਜਿਹੜੀ ਮੁੱਢਲੀ ਤਫਤੀਸ਼ ਦੇ ਮੁ- ਮੁਤਾਬਿਕ ਜਿਹੜੀ ਗੱਲ ਸਾਹਮਣੇ ਆਈ, ਇਹਨੇ ਅੰਦਾਜ਼ਾ ਜਿਹਾ ਲਾ ਲਿਆ ਕਿ ਵੀ ਇਹਨਾਂ ਬੰਦਿਆਂ ਨੂੰ ਮੈਂ ਫੋਨ ਕਰ ਸਕਦਾ, ਵਲਨਰੇਬਲ ਮੈਨੂੰ ਲੱਗਦੇ ਹੈ, ਤੇ ਉਹਨੇ ਕਿਸ ਤਰੀਕੇ ਦਾ ਪੈਟਰਨ ਬਣਾ ਕੇ ਕਾਲ।
ਸਰ, ਇਕੱਲਾ ਹੀ ਸੀ, ਕੋਈ ਨਾਲ ਇਨਵੋਲਵ ਸੀ?
ਹੁਣ ਤੱਕ ਤਾਂ ਇਕੱਲਾ ਹੀ ਸਾਹਮਣੇ ਆਇਆ।
ਤੇ ਜੋ ਦੋ ਮੋਬਾਈਲ ਫੜੇ ਗਏ ਸਰ, ਇਹ ਪਰਸਨਲ ਮੋਬਾਈਲ ਸੀ ਜਾਂ ਕਿਸੇ ਚੀਜ਼ ਲਿਆਂਦੇ ਸੀ, ਜਾਂ ਕਿਸੇ ਹੋਰ ਦਾ ਯੂਜ਼ ਕਰ ਰਹੇ ਸੀ?
ਮੋਬਾਈਲ ਫੋਨ ਦੀ ਡਿਟੇਲ ਜਿਹੜੀ ਹੈਗੀ ਉਹ ਕਿਉਂਕਿ ਹੁਣ ਅਸੀਂ ਫੜੇ ਹੈਗੇ ਤਾਂ ਉਹਦੀ ਡਿਟੇਲ ਅਸੀਂ ਤੁਹਾਨੂੰ ਦੱਸਾਂਗੇ ਕੀ ਹੈ।
ਮੋਬਾਈਲ ਇਹ ਸਿੱਟਾ ਸੀ ਕਿਤੇ ਜੀ ਟੈਕਸੀ ਸਟੈਂਡ ਤੋਂ ਇੱਕ ਮੋਬਾਈਲ ਮਿਲਿਆ?
ਹਾਂ, ਆਪਰੇਸ਼ਨਲ ਡਿਟੇਲਸ ਜਿਹੜੀ ਹੈਗੀ ਕੁਝ ਅਸੀਂ ਜਿਹੜੀ ਹੈਗੀ ਤੁਹਾਨੂੰ ਸਾਰਵਜਨਿਕ ਨਹੀਂ ਕਰ ਰਹੇ।
ਇਹ 'ਚ ਲਿਖਿਆ ਹੋਇਆ ਕਿ ਮੋਬਾਈਲ ਉੱਥੇ ਬਰਾਮਦ ਹੋਇਆ ਜੀ ਟੈਕਸੀ ਸਟੈਂਡ ਤੋਂ।
ਜੀ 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 ਜੀ।
ਸਰ, ਜਿਹੜੇ ਜਿਨ੍ਹਾਂ ਤੋਂ ਫਰੌਤੀ ਮੰਗੀ ਆ, ਉਹ ਕੀ ਪੇਸ਼ੇ ਤੋਂ ਡਾਕਟਰ ਹੈ, ਕੀ ਕਾਰੋਬਾਰ, ਕੌਣ ਹੈ ਜੀ?
ਵੱਖ-ਵੱਖ ਵੱਖ-ਵੱਖ ਤਰੀਕੇ ਦੇ ਜਿਨ੍ਹਾਂ ਦੇ ਉਹ ਪ੍ਰੋਫੈਸ਼ਨਲ ਬੈਕਗ੍ਰਾਉਂਡ ਹੁੰਦੇ, ਉਹ ਸਾਹਮਣੇ ਆਏ ਕਿ ਇਹਨੇ ਵੱਖ-ਵੱਖ ਪ੍ਰੋਫੈਸ਼ਨਲ ਬੈਕਗ੍ਰਾਉਂਡ ਦੇ ਬੰਦਿਆਂ ਤੋਂ ਮੰਗੀ ਸੀ।
ਤੇ ਕਿੰਨੇ ਕਿੰਨੇ ਬੰਦੇ ਨੂੰ ਫੋਨ ਕੀਤਾ, ਕੋਈ ਬਾਹਰ ਵੀ ਕੀਤਾ ਕੋਈ?
ਬਠਿੰਡਾ ਸ਼ਹਿਰ ਦੇ ਵਿੱਚ ਇਹਦੇ ਮੁਤਾਬਿਕ ਇਹਨੇ ਕੀਤਾ ਹੈ, ਲੇਕਿਨ ਉਹਨਾਂ ਦੀ ਡਿਟੇਲ ਜਿਹੜੀ ਹੈਗੀ ਸੁਰੱਖਿਆ ਕਾਰਨਾਂ ਕਰਕੇ ਅਸੀਂ ਸਾਰਵਜਨਿਕ ਨਹੀਂ ਕਰ ਰਹੇ।